ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਠੀਕ ਹੈ।
ਅੱਜ ਅਸੀਂ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਤੋਂ ਕੋਕੋ ਮਾਜਰੀ ਮਹੱਲਾ ਵਿੱਚੋਂ ਆ ਜਿਹੜੀ ਸੰਗਤ ਆਈ ਹੈ, ਜੋ ਦਿੱਲੀ ਦੇ ਵਿੱਚ ਬਹੁਤ ਵੱਡਾ ਜਿਹੜਾ ਤੇਰਾਂ ਚੌਦਾਂ ਦਿਨਾਂ ਤੋਂ ਲਾ ਕੇ ਮੋਰਚਾ ਚੱਲ ਰਿਹਾ ਹੈ, ਉਹਦੇ ਵਾਸਤੇ ਕੋਕੋ ਮਾਜਰੀ ਮਹੱਲੇ ਦੇ ਜਿਹੜੇ ਆਗੂ ਨੇ ਸਾਰੇ ਸਾਡੇ ਖੜੇ ਨੇ।
ਠੀਕ ਹੈ। ਠੀਕ ਹੈ, ਓਕੇ, ਓਕੇ।
ਦਰਬਾਰਾ ਸਿੰਘ ਜੋ ਸਾਡੇ ਬੀਕੇਯੂ ਏਕਤਾ ਅ, ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਨੇ, ਅ, ਸਕੱਤਰ ਨੇ, ਤੇ ਉਹਨਾਂ ਨੂੰ ਪੰਜਾਹ ਹਜ਼ਾਰ ਜਿਹੜਾ ਰੁਪਈਆ ਜਿਹੜਾ ਫੰਡ ਦੇ ਰਹੇ ਨੇਗੇ, ਜਿਹੜਾ ਉਰੇ ਦਾ ਮੋਰਚਾ ਚੱਲ ਰਿਹਾ ਹੈਗਾ। ਤੇ ਜਿਹੜੇ ਦੇਣ ਵਾਲੇ ਸਾਡੇ ਦੇਵ ਸਿੰਘ ਜੀ ਨੇ, ਇਹਨਾਂ ਨਾਲ ਸਾਰੇ ਆਗੂ ਆਏ ਨੇ, ਅ, ਗ- ਗਿਆਨੀ ਜਗੀਰ ਸਿੰਘ ਰਤਨ ਜੀ, ਸਾਡੇ ਨਾਲ ਪੱਤਰਕਾਰ ਅ, ਕਿਰਪਾਲ ਸਿੰਘ ਸੰਧੇ ਜੀ ਨੇ ਤੇ ਮਲਕੀਤ ਸਿੰਘ ਜੀ ਆਏ ਹੋਏ ਨੇ ਸੁਨਾਮ ਤੋਂ। ਅਸੀਂ ਭਾਈ ਧੰਨਵਾਦ ਕਰਦੇ ਹਾਂ ਵੀ ਸਾਥੋਂ ਇੰਨੀ ਕੁ ਜਿਹੜੀ ਸੇਵਾ ਇਧਰੋਂ ਸੰਗਤ ਵੱਲੋਂ ਇਹਨਾਂ ਨੇ ਪ੍ਰਾਪਤ ਕੀਤੀ ਹੈ।
ਆਪਣੇ ਰੱਬੀ ਦਾ
ਅੱਛਾ, ਉੱਥੇ ਜਿਹੜਾ ਇਹ ਫੰਡ ਇਕੱਠਾ ਕਰਾਉਣ ਦੇ ਵਿੱਚ ਅ, ਸਹਿਯੋਗ ਦਿੱਤਾ ਹੈਗਾ ਸੁਨਾਮ ਦੇ ਵਿੱਚੋਂ ਲਾਭ ਸਿੰਘ ਨੇ ਜਿਹੜਾ ਸਹਿਯੋਗ ਦਿੱਤਾ ਤੇ ਹੋਰ ਬਹੁਤ ਸਾਰੀਆਂ ਸੰਗਤਾਂ ਨੇ ਉੱਥੇ ਸਹਿਯੋਗ ਦਿੱਤਾ। ਤੇ ਸਾਨੂੰ ਅੱਜ ਮੌਕਾ ਮਿਲਿਆ ਹੈਗਾ, ਅੱਜ ਦਸ ਤਰੀਕ ਹੈ, ਦਸ ਤਰੀਕ ਹੈਗੀ ਯਾਨੀ ਬਾਰ੍ਹਵਾਂ ਮਹੀਨਾ। ਅਸੀਂ ਇਸ ਕਾਫਲੇ ਦੇ ਵਿੱਚ ਅੱਜ ਪਹੁੰਚਿਆਂਗੇ ਲੈ ਕੇ ਤੇ ਸਾਰੇ ਉੱਥੇ ਅੱਜ ਹੁਣ ਉਧਰ ਵੀ ਜਿਹੜੀ ਸਟੇਜ ਚੱਲਦੀ ਉੱਧਰ ਗੱਲਬਾਤ ਅ, ਸੁਣਾਂਗੇ ਜਾ ਕੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।